ਇੱਕ ਵੱਡੀ ਖਬਰ ਦਾ ਰੁਖ ਕਰਾਂਗੇ। ਖਬਰ gurdaspur ਦੇ ਪਿੰਡ ਨੰਗਲ ਚੋਰ ਤੋਂ ਹੈ, ਜਿੱਥੇ ਕਿ ਦਿਨ ਚੜ੍ਹਦੇ ਹੀ ਜ਼ੋਰਦਾਰ ਹੰਗਾਮਾ ਦੇਖਣ ਨੂੰ ਮਿਲਿਆ। ਜ਼ਮੀਨਾਂ ਦਾ ਕਬਜ਼ਾ ਲੈਣ ਦਰਅਸਲ ਪ੍ਰਸ਼ਾਸਨ ਤੇ National Highway Authority of India ਦੇ ਅਧਿਕਾਰੀ ਉੱਥੇ ਪਹੁੰਚੇ ਸੀ। ਵੱਡੀਆਂ ਮਸ਼ੀਨਾਂ ਦੇ ਨਾਲ ਝੋਨੇ ਦੀ ਫਸਲ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਸਾਨਾਂ ਨੇ ਮਸ਼ੀਨਾਂ ਨੂੰ ਫਸਲ ਦੇ ਅੰਦਰ ਹੀ ਰੋਕ ਦਿੱਤਾ ਤੇ ਵੱਡਾ ਹੰਗਾਮਾ ਇੱਥੇ ਹੋਇਆ। ਮਸ਼ੀਨ ਉੱਪਰ ਕਿਸਾਨ ਚੜ੍ਹ ਗਏ, ਪ੍ਰਸ਼ਾਸਨ ਦਾ ਵਿਰੋਧ ਉਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਕੀਤਾ ਗਿਆ। ਕਿਸਾਨਾਂ ਦੇ ਇਲਜ਼ਾਮ ਹੈ ਕਿ ਬਿਨਾਂ ਪੈਸੇ ਦਿੱਤੇ ਸਾਡੀ ਜ਼ਮੀਨ ਤੇ ਕਬਜ਼ਾ ਜੋ ਹੈ ਉਹ ਕੀਤਾ ਜਾ ਰਿਹਾ ਹੈ। ਤੇ gurdaspur ਦੇ ਪਿੰਡ ਨੰਗਲ ਚੋਰ ਚ ਦਿਨ ਚੜ੍ਹਦੇ ਹੀ ਜ਼ੋਰਦਾਰ ਹੰਗਾਮਾ ਕੀਤਾ ਗਿਆ। ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਕਿਉਂਕਿ ਵੱਡੀਆਂ ਮਸ਼ੀਨਾਂ ਦੇ ਨਾਲ ਝੋਨੇ ਦੀ ਫਸਲ ਜੋ ਕਿਸਾਨਾਂ ਦੇ ਵੱਲੋਂ ਬੀਜੀ ਗਈ ਸੀ ਉਸ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਗਈ।
ਮੀਟਿੰਗਾਂ ਲੱਗੀਆਂ
ਜ਼ਮੀਨਾਂ ਦਾ ਕਬਜ਼ਾ ਲੈਣ ਪਹੁੰਚਿਆ ਪ੍ਰਸ਼ਾਸਨ ਤੇ National Highway
ਹਰ ਮੀਟਿੰਗ ਦੇ ਪਟੀਸ਼ਨਾਂ ਪੈ ਗਈਆਂ, ਸਾਡਾ ਕੰਮ।
ਕਿ ਪ੍ਰਸ਼ਾਸਨ ਤੇ ਕਿਸਾਨ ਆਮੋ ਸਾਹਮਣੇ ਆਉਣਗੇ ਹੁਣ।
Authority of India ਦੇ ਅਧਿਕਾਰੀ। ਕਿਸਾਨਾਂ ਨੇ ਮਸ਼ੀਨਾਂ ਨੂੰ ਫਸਲ ਦੇ ਅੰਦਰ ਹੀ ਰੋਕ ਦਿੱਤਾ ਤੇ ਕਿਸ ਤਰੀਕੇ ਨਾਲ ਪੂਰੀ ਬਹਿਸਬਾਜ਼ੀ ਇਸ ਦੌਰਾਨ ਹੋਈ ਹੈ। ਮਸ਼ੀਨਾਂ ਉੱਪਰ ਕੁਝ ਕਿਸਾਨ ਚੜ੍ਹ ਗਏ।
ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ।
ਵੱਡੇ ਪੱਧਰ ਤੇ ਕਿਸਾਨ ਕਿਸਾਨੀ ਝੰਡੇ ਫੜ ਕੇ ਖੜੇ ਹੋਏ ਨੇ, ਕਿਉਂਕਿ ਜਦੋਂ ਅਧਿਕਾਰੀ ਇੱਥੇ ਪਹੁੰਚੇ ਜ਼ਮੀਨ ਦਾ ਕਬਜ਼ਾ ਉਹਨਾਂ ਦੇ ਵੱਲੋਂ ਲਿਆ ਜਾਣਾ ਸੀ, ਪਰ ਦੂਸਰੇ ਪਾਸੇ ਕਿਸਾਨਾਂ ਦਾ ਤਰਕ ਹੈ ਕਿ ਉਹਨਾਂ ਨੂੰ ਕੋਈ ਵੀ ਪੈਸਾ ਇਸ ਜ਼ਮੀਨ ਦਾ ਨਹੀਂ ਦਿੱਤਾ ਗਿਆ ਤੇ ਇੱਥੇ ਟਕਰਾਅ ਵਾਲੀ ਸਥਿਤੀ ਉਤਪੰਨ ਹੋ ਗਈ।
ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ ਵੀਡੀਓ ਬਣਾਉਣੀ। ਆ ਵੇਖੋ, ਇਧਰ ਪ੍ਰਸ਼ਾਸਨ ਤੇ ਪੁਲਿਸ ਆਮੋ ਸਾਹਮਣੇ ਹੋਣਗੇ।
ਤੇ ਕਿਸ ਤਰੀਕੇ ਨਾਲ ਵੱਡੇ ਪੱਧਰ ਤੇ ਅਧਿਕਾਰੀ ਦੇਖੇ ਜਾ ਸਕਦੇ ਨੇ।
ਫੜ ਲਓ, ਫੜ ਲਓ, ਫੜ ਲਓ।
ਜੇਸੀਬੀ ਦੀ ਮਸ਼ੀਨ ਸਾਫ਼ ਤੌਰ ਤੇ ਤਸਵੀਰਾਂ 'ਚ ਦੇਖੀ ਜਾ ਸਕਦੀ ਹੈ, ਕਿਉਂਕਿ ਵੱਡੀਆਂ ਵੱਡੀਆਂ ਮਸ਼ੀਨਾਂ ਖੇਤਾਂ 'ਚ ਉਤਾਰੀਆਂ ਗਈਆਂ, ਕਿਉਂਕਿ ਫਸਲ ਜੋ ਕਿਸਾਨਾਂ ਦੇ ਵੱਲੋਂ ਬੀਜੀ ਗਈ ਸੀ, ਝੋਨੇ ਦੀ ਫਸਲ ਜੀਰੀ, ਉਸ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਇਆ ਜਾ ਰਿਹਾ ਸੀ ਤੇ ਇਸ ਮਸ਼ੀਨ ਦੇ ਉੱਪਰ ਹੀ ਕਿਸਾਨ ਚੜ੍ਹ ਗਏ ਤੇ ਪ੍ਰਸ਼ਾਸਨ ਤੇ N H A I ਦੇ ਅਧਿਕਾਰੀਆਂ ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਗਿਆ।
ਆ ਵੇਖੋ, ਹੁਣ ਆ ਵੇਖੋ ਪੁਲਿਸ ਡਾਂਗਾਂ ਦੇ ਡਾਂਗਾ ਮਾਰੀ, ਡਾਂਗਾ ਪੁਲਿਸ ਆ ਵੇਖੋ, ਪੁਲਿਸ ਡਾਂਗ ਸੱਟਣਾ ਸ਼ੁਰੂ ਕਰਤਾ। ਆਵੇ ਪੁੱਲੇ ਤੇ ਵਾਲੇ ਨੂੰ ਖਿੱਚ ਥੱਲੇ, ਖਿੱਚ ਥੱਲੇ ਨੂੰ।
ਇੱਕੀ ਮੀਟਿੰਗਾਂ, ਇਹ ਗੱਲ ਵਿੱਚ ਆਉਣਾ ਚਾਹੁੰਦਾ, ਸੀਆਈਡੀ ਖਲੋਤੀ ਉੱਥੇ। ਇੱਕੀ ਮੀਟਿੰਗਾਂ ਲੱਗੀਆਂ, ਹਰ ਮੀਟਿੰਗ ਦੇ ਇਹ ਪਟੀਸ਼ਨਾਂ ਪੈ ਗਈਆਂ, ਸਾਡਾ ਕੰਮ ਨਾ ਰੋਕੋ। ਜਿੱਥੇ ਸਾਡੇ ਖਾਲੀ ਜ਼ਮੀਨਾਂ ਜਿਨ੍ਹਾਂ ਨੇ ਪੈਸੇ ਚੁੱਕ ਲਏ, ਉੱਥੇ ਕਿੰਨਾ ਥਾਂ ਵਾ ਜਿੱਥੇ ਵਰਕਿੰਗ ਹੋਣ ਵਾਲਾ, ਕੰਮ ਹੋਣ ਵਾਲਾ, ਉੱਥੇ ਕੰਮ ਚਲਾਓ ਤੁਸੀਂ। ਹਾਂ, ਵਰਦੀ ਵਾਲੇ ਹੋਰ।
ਮੇਰੇ ਨਾਲ ਮੇਰੇ ਸਹਿਯੋਗੀ ਬਿਸ਼ੰਬਰ ਬਿੱਟੂ ਫੋਨ ਲਾਈਨ ਤੇ ਜੁੜੇ ਹੋਏ ਨੇ। ਬਿਸ਼ੰਬਰ, ਜਾਨਣਾ ਚਾਹਾਂਗੇ ਸਵੇਰੇ ਕਿਸ ਟਾਈਮ ਪ੍ਰਸ਼ਾਸਨਿਕ ਅਧਿਕਾਰੀ, N H A I ਦੇ ਅਧਿਕਾਰੀ ਇੱਥੇ ਪਹੁੰਚੇ ਸੀ, ਮੌਜੂਦਾ ਸਥਿਤੀ ਕੀ ਕੁਝ ਹੈ?
ਆਮੋ ਸਾਹਮਣੇ ਆਉਣਗੇ। ਇਸ ਪਾਸੇ ਪ੍ਰਸ਼ਾਸਨ ਹੈ।
ਜੀ ਜੀ ਬਿਲਕੁਲ ਬਿਲਕੁਲ gurdaspur ਜ਼ਿਲ੍ਹੇ ਦਾ ਪਿੰਡ ਨੰਗਲ ਝੋਰਾ, ਜੋ ਕਿ ਸ਼੍ਰੀ ਹਰਗੋਬਿੰਦਪੁਰ ਦੇ ਨੇੜੇ ਪੈਂਦਾ ਆ, ਉਸ ਪਿੰਡ ਵਿੱਚ ਜਿਹੜੀ ਕਿਸਾਨ ਜਿਹੜੀ ਦਿੱਲੀ ਕਟਰਾ ਐਕਸਪ੍ਰੈਸ ਵੇ ਬਣ ਰਿਹਾ, ਉਹਨੂੰ ਕਬਜ਼ਾ ਲੈਣ ਵਾਸਤੇ ਪ੍ਰਸ਼ਾਸਨ ਅਧਿਕਾਰੀ ਆਪਣੀ ਮਸ਼ੀਨਾਂ ਵਗੈਰਾ ਲੈ ਗਏ ਸੀ। ਕਿਸਾਨ ਜਥੇਬੰਦੀ ਆਗੂ ਉੱਥੇ ਪਹੁੰਚ ਗਏ, ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕਰਨਾ ਸ਼ੁਰੂ ਕਰਤਾ। ਕਿਸਾਨ ਜਥੇਬੰਦੀ ਆਗੂਆਂ ਦਾ ਇਹੀ ਆਰੋਪ ਆ ਵੀ ਇਹ ਜਿਹੜੀ ਸਰਕਾਰ ਵੱਲੋਂ ਜਿਹੜਾ ਸਾਡਾ ਮੁਆਵਜ਼ਾ ਸੀ ਉਹ ਨਹੀਂ ਦਿੱਤਾ ਗਿਆ ਔਰ ਸਾਡੀ ਜਿਹੜੀ ਫਸਲ ਲਾਈ ਗਈ, ਜਿਹੜਾ ਝੋਨਾ ਵਗੈਰਾ ਲਾਇਆ ਗਿਆ, ਜਿੱਥੇ ਕਾਫੀ ਇਹਨਾਂ ਦਾ ਖਰਚਾ ਆਇਆ, ਉਹ ਕਿਸਾਨ ਜਿਹੜੀ ਜਥੇਬੰਦੀਆਂ ਦੇ ਕਹਿਣਾ ਵੀ ਉਹ ਜਾ ਕੇ ਪ੍ਰਸ਼ਾਸਨ ਵੱਲੋਂ ਵਾਹ ਦਿੱਤਾ ਜਾ ਰਿਹਾ ਔਰ ਜਿਹਦੇ ਚੱਲਦੇ ਕਿਸਾਨ ਜਥੇਬੰਦੀਆਂ ਇਸ ਚੀਜ਼ ਦਾ ਵਿਰੋਧ ਕਰ ਰਹੀਆਂ ਔਰ ਕਾਫੀ ਇਸ ਚੀਜ਼ ਨੂੰ ਲੈ ਕੇ ਦੋਨਾਂ ਕਿਸਾਨ ਜਥੇ ਪੁਲਿਸ ਵਿੱਚ ਤਕਰਾਰ ਹੋ ਰਿਹਾ। ਲੇਕਿਨ ਫਿਲਹਾਲ ਦੋਨੇ ਪਾਰਟੀਆਂ ਆਮੋ ਸਾਹਮਣੇ ਖੜੀਆਂ ਨੇ ਕਿ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਵੀ ਅਸੀਂ ਪੈਲੀ ਦੇ ਕਬਜ਼ਾ ਨਹੀਂ ਲੈਣ ਦੇਵਾਂਗੇ ਜ਼ਮੀਨ ਦਾ, ਲੇਕਿਨ ਪ੍ਰਸ਼ਾਸਨ ਦਾ ਜੋ ਦਾਅਵਾ ਕਿ ਅਸੀਂ ਪੇਮੈਂਟ ਕਰ ਚੁੱਕੇ ਹਾਂ। ਇੱਕ ਉਸ ਕਿਸਾਨ ਆਗੂਆਂ ਦਾ ਆਰੋਪ ਆ ਵੀ ਜਿਹੜੀ ਪੇਮੈਂਟਾਂ ਪੂਰੀਆਂ ਨਹੀਂ ਹੋਈਆਂ, ਜਿਹਦੇ ਚੱਲਦੇ ਸਾਰਾ ਵਿਵਾਦ ਹੋਇਆ। ਇਹ ਕਈ ਵਾਰੀ ਇਸ ਜਗ੍ਹਾ ਤੇ ਪਹਿਲਾਂ ਵੀ ਵਿਵਾਦ ਹੋ ਚੁੱਕੇ ਨੇ, ਕਿਉਂਕਿ ਕਟਰਾ ਐਕਸਪ੍ਰੈਸ ਵੇ ਨੂੰ ਲੈ ਕੇ ਜਿਹੜੀ ਕਈ ਜਗ੍ਹਾ ਤੇ ਵਿਵਾਦ ਚੱਲਦੇ ਆ ਨੇ। ਇਸ ਗੱਲ ਨੂੰ ਲੈ ਕੇ ਅੱਜ ਵੀ ਜਿਹੜਾ ਵਿਵਾਦ ਹੋਇਆ, ਜਿਹਦੇ ਚੱਲਦੇ ਕਿਸਾਨ ਜਥੇਬੰਦੀਆਂ ਤੇ ਪੁਲਿਸ ਪ੍ਰਸ਼ਾਸਨ ਆਮੋ ਸਾਹਮਣੇ ਹੁੰਦਾ ਦਿਖਾਈ ਦਿੱਤਾ। ਜੀ
ਬਿੱਟੂ, ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਹੁਣੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਹੀ ਮੌਜੂਦ ਨੇ ਜਾਂ ਫਿਰ ਵਿਰੋਧ ਤੋਂ ਬਾਅਦ ਵਾਪਸ ਪਰਤ ਗਏ?
ਜੀ ਜੀ ਫਿਲਹਾਲ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਮੌਜੂਦ ਨੇ। ਉਹ ਥੋੜ੍ਹੇ ਦੇਰ ਤੱਕ ਜਦੋਂ ਕਿਸਾਨ ਜਥੇਬੰਦੀਆਂ ਦੇ ਆਗੂ ਵੱਡੀ ਗਿਣਤੀ ਪਹੁੰਚਣੇ ਸ਼ੁਰੂ ਹੋ ਗਏ ਨੇ, ਪੁਲਿਸ ਉੱਥੇ ਮੌਜੂਦ ਆ, ਅਧਿਕਾਰੀ ਦੇ ਬੜੇ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਬਿਸ਼ੰਬਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਸਾਡੇ ਨਾਲ ਹਰਵਿੰਦਰ ਸਿੰਘ ਮਸਾਨੀ ਜੁੜੇ ਹੋਏ ਨੇ, ਕਿਸਾਨ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ News eighteen Punjab ਤੇ। ਇੱਥੇ gurdaspur ਦੇ ਪਿੰਡ ਨੰਗਲ ਚੋਰ 'ਚ ਕੀ ਕੁਝ ਹੋਇਆ? ਇੱਥੇ ਟਕਰਾਅ ਵਾਲੀ ਸਥਿਤੀ ਪੈਦਾ ਹੋ ਗਈ, ਹਾਲਾਂਕਿ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਬਣਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਜੀ ਹਰਵਿੰਦਰ ਸਿੰਘ ਜੀ, ਤੁਸੀਂ ਮੈਨੂੰ ਸੁਣ ਪਾ ਰਹੇ ਹੋ?
ਮੈਂ ਹਰਵਿੰਦਰ ਸਿੰਘ ਮਸਾਨੀਆ, ਕਿਸਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ।
ਹਰਵਿੰਦਰ ਸਿੰਘ ਜੀ।
ਮੈਂ ਬਿਲਕੁਲ ਇਸ ਟਾਈਮ ਨੰਗਲ ਚੌਰ ਪਿੰਡ ਦੇ ਉਸ ਸਥਾਨ ਤੇ ਹੀ ਖੜਾ ਹਾਂ ਜਿੱਥੇ ਹੁਣ ਤੋਂ ਕੁਝ ਸਮਾਂ ਪਹਿਲਾਂ ਪੁਲਿਸ ਪ੍ਰਸ਼ਾਸਨ ਤੇ ਕਿਸਾਨ ਜਥੇਬੰਦੀ ਦਾ ਜਿਹੜਾ ਆਪਸ ਦੇ ਵਿੱਚ ਆਮਣਾ ਸਾਹਮਣਾ ਹੋਇਆ ਆ, ਇਹ ਟਕਰਾਅ ਦੀ ਸਥਿਤੀ ਪੈਦਾ ਹੋਈ ਹੈ, ਜਿਸ ਦੀ ਨਿਰੋਲ ਜ਼ਿੰਮੇਵਾਰੀ ਜੋ ਮੈਂ ਸਮਝਦਾ ਹਾਂ ਉਹ ਜ਼ਿਲ੍ਹਾ ਪ੍ਰਸ਼ਾਸਨ ਦੀ ਆ।
ਹੂੰ
ਲਗਭਗ ਪ੍ਰਸ਼ਾਸਨ ਦੇ ਨਾਲ ਇੱਕੀ ਮੀਟਿੰਗਾਂ ਹੋਣ ਦੇ ਬਾਅਦ ਹੋਣ ਦੇ ਬਾਅਦ ਵੀ ਕੋਈ ਵੀ ਮਸਲਾ ਜਿਹੜਾ ਆ ਉਹ ਕਿਸਾਨਾਂ ਦਾ ਹੱਲ ਨਹੀਂ ਕੀਤਾ ਗਿਆ ਔਰ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਨੂੰ ਬਿਲਕੁਲ ਅੱਖੋਂ ਪਰੋਖੇ ਕਰਕੇ ਉਹਨੂੰ ਇੱਕ ਪਾਸੇ ਕਰਕੇ ਜਿਹੜਾ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਨਹਾਂਸਮੈਂਟ ਦੇ ਕੇਸਿਸ ਜਿਹੜੇ ਲਗਭਗ ਤਿੰਨ ਤਿੰਨ ਸਾਲ ਤੋਂ ਉੱਪਰ ਚੱਲਦੇ ਪਏ ਨੇ, ਉਹਨਾਂ ਦੇ ਵਿੱਚ ਕੋਈ ਵੀ ਅਜੇ ਤੱਕ ਆਰਬਿਟ੍ਰੇਸ਼ਨ ਦੇ ਵੱਲੋਂ ਵੀ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ। ਕਿਸਾਨ ਦੀ ਮਜਬੂਰੀ ਹੈ ਕਿ ਉਹਨੂੰ ਆਪਣੀ ਜ਼ਮੀਨ ਬਚਾਉਣ ਦੇ ਲਈ ਇਸ ਸਥਿਤੀ ਦੇ ਵਿੱਚ ਇੱਥੇ ਬੈਠਣਾ ਪੈ ਰਿਹਾ ਜੀ।
ਹਰਵਿੰਦਰ ਸਿੰਘ ਜੀ, ਕੀ ਕਿਸੇ ਵੀ ਕਿਸਾਨ ਨੂੰ ਕੋਈ ਵੀ ਪੈਸਾ ਹੁਣ ਤੱਕ ਦਾ ਜ਼ਮੀਨ ਦਾ ਨਹੀਂ ਦਿੱਤਾ ਗਿਆ?
ਜੋ ਕਿਸਾਨ ਇਹ ਬਿਲਕੁਲ ਅੱਜ ਦੇ ਇਸ ਧਰਨੇ ਦੇ ਵਿੱਚ ਸ਼ਾਮਿਲ ਨੇ, ਉਹਨਾਂ ਨੂੰ ਪੇਮੈਂਟ ਨਹੀਂ ਕੀਤੀ ਗਈ ਹੈਗੀ। ਜਿਹੜੇ ਕਿਸਾਨਾਂ ਨੂੰ ਪੈਸੇ ਮਿਲੇ ਗਏ ਨੇ ਜਾਂ ਜਿਹੜੇ ਸਰਕਾਰ ਦੇ ਨਾਲ ਕੋਈ ਸਹਿਮਤੀ ਦਾ ਪੱਖ ਰੱਖਦੇ ਨੇ, ਉਹਨਾਂ ਨੇ ਜ਼ਮੀਨਾਂ ਛੱਡ ਚੁੱਕੇ ਨੇ।
ਹੂੰ
ਉਹ ਇਹ ਲੋਕਾਂ ਦੇ ਨਾਲ ਬਹੁਤ ਰਾਊਂਡ ਦੀਆਂ ਮੀਟਿੰਗ ਤੋਂ ਬਾਅਦ ਵੀ ਉਹਦੇ ਵਿੱਚ ਡੀਆਈਜੀ ਸਾਹਿਬ ਜਿਹੜੇ ਨੇ ਉਹ ਸ਼ਾਮਿਲ ਹੁੰਦੇ ਨੇ, ਡੀਸੀ gurdaspur ਨੇ, ਐਸਡੀਐਮ ਬਟਾਲਾ ਤੇ ਐਸਡੀਐਮ gurdaspur ਸ਼ਾਮਿਲ ਹੋ ਕੇ ਹਰ ਵਾਰ ਇੱਕ ਭਰੋਸੇ ਤੋਂ ਇਲਾਵਾ ਕਦੇ ਵੀ ਇਹਨਾਂ ਲੋਕਾਂ ਦਾ ਕੋਈ ਵੀ ਮਸਲਾ ਹੱਲ ਨਹੀਂ ਹੋਇਆ। ਸੋ ਇਹ ਮਜਬੂਰੀ ਦੇ ਵੱਸ ਜਿਹੜੇ ਆ ਇੱਥੇ ਬਿਲਕੁਲ ਆਪਣੀ ਜ਼ਮੀਨ ਨੂੰ ਬਚਾਉਣ ਦੇ ਲਈ ਅੱਜ ਖੇਤ ਦੇ ਵਿੱਚ ਖੜੇ ਨੇ, ਜਿੱਥੇ ਵੱਡਾ ਧੱਕਾ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਹਰਵਿੰਦਰ ਜੀ, ਮੌਜੂਦਾ ਸਥਿਤੀ ਕੀ ਕੁਝ ਹੈ? ਕੀ ਤੁਸੀਂ ਉੱਥੇ ਹੀ ਮੌਜੂਦ ਹੋ ਜਿੱਥੇ ਕਿ ਪੂਰਾ ਟਕਰਾਅ ਵਾਲੀ ਸਿਚੁਏਸ਼ਨ ਬਣੀ ਹੋਈ ਹੈ?
ਬਿਲਕੁਲ ਜੀ, ਮੈਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਇੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਉਹ ਕਿਸਾਨਾਂ ਦੇ ਨਾਲ ਆਮਣੇ ਸਾਹਮਣੇ ਸਥਿਤੀ ਦੇ ਵਿੱਚ ਖੜੇ ਆ ਔਰ ਬਹੁਤ ਵੱਡੀਆਂ ਪੋਕਲੈਨ ਮਸ਼ੀਨਾਂ ਦੇ ਨਾਲ ਕਿਸਾਨਾਂ ਦਾ ਲੱਗਿਆ ਹੋਇਆ ਝੋਨਾ ਜਿਹੜਾ ਉਹ ਵਾਹਿਆ ਜਾ ਰਿਹਾ ਹੈ ਔਰ ਕਿਸਾਨ ਨੂੰ ਬਰਬਾਦੀ ਦੇ ਰਸਤੇ ਤੇ ਲੈ ਕੇ ਜਾਣ ਵਾਸਤੇ ਸੂਬਾ ਸਰਕਾਰ ਆਪਣਾ ਵੱਡਾ ਰੋਲ ਨਿਭਾ ਰਹੀ ਹੈ ਜੀ।
ਹੂੰ ਕੀ ਗੱਲਬਾਤ ਜ਼ਰੀਏ ਕੋਈ ਮਸਲੇ ਦਾ ਹੱਲ ਹੋਏਗਾ? ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ N H A I ਦੇ ਅਧਿਕਾਰੀਆਂ ਦੇ ਵੱਲੋਂ?
ਮੈਂ ਬਹੁਤ ਸ਼ੁਰੂਆਤ ਦੇ ਦੌਰ ਦੇ ਵਿੱਚ ਮੈਂ ਜਦੋਂ ਤੁਹਾਡੇ ਨਾਲ ਗੱਲ ਕਰਨਾ ਸ਼ੁਰੂ ਕੀਤਾ ਜੀ, ਮੈਂ ਦੱਸ ਸੀਗਾ ਕਿ ਇੱਕੀ ਰਾਊਂਡ ਦੀ ਮੀਟਿੰਗ, ਟਵੰਟੀ ਫਸਟ ਰਾਊਂਡ ਦੀਆਂ ਮੀਟਿੰਗ ਜਿਹੜੀਆਂ ਨੇ ਉਹ ਡੀਸੀ gurdaspur ਜੀ ਦੇ ਟੇਬਲ ਤੇ, ਡੀਆਈਜੀ ਅੰਮ੍ਰਿਤਸਰ ਸਾਹਿਬ ਦੇ ਟੇਬਲ ਤੇ ਔਰ ਚੰਡੀਗੜ੍ਹ ਇਵਨ ਦੋ ਕਿ ਸੀਐਮ ਸਾਹਿਬ ਦੇ ਟੇਬਲ ਤੇ ਬੈਠ ਕੇ ਵੀ ਇਹਦੇ ਬਾਰੇ ਜਿਹੜਾ ਮਸਲਾ ਸੀਗਾ ਪ੍ਰੋਪਰ ਡਿਸਕਸ ਹੋਇਆ ਸੀਗਾ, ਲੇਕਿਨ ਉਹਦੇ ਵਿੱਚੋਂ ਕੋਈ ਵੀ ਸੋਲੂਸ਼ਨ ਨਹੀਂ ਨਿਕਲ ਪਾਇਆ ਜੀ।
ਹੂੰ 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 ਤੁਸੀਂ ਕਿਹਾ ਕਿ ਟਕਰਾਅ ਵਾਲੀ ਸਥਿਤੀ ਇੱਥੇ ਪੈਦਾ ਹੋ ਗਈ ਸੀ, ਕੀ ਕੋਈ ਕਿਸਾਨ ਵੀ ਜ਼ਖਮੀ ਹੋਇਆ ਹੈ?
ਜੀ ਨਹੀਂ, ਐਦਾਂ ਦੀ ਅਜੇ ਤੱਕ ਕੋਈ ਸਥਿਤੀ ਨਹੀਂ ਹੈ ਔਰ ਕਿਸਾਨ ਜਥੇਬੰਦੀ ਕਦੇ ਵੀ ਟਕਰਾਅ ਦੀ ਸਥਿਤੀ 'ਚ ਨਹੀਂ ਜਾਣਾ ਚਾਹੁੰਦੀ।
ਹੂੰ
ਅਸੀਂ ਬਿਲਕੁਲ ਸ਼ਾਂਤੀਪੂਰਵਕ ਬੈਠ ਕੇ ਆਪਣੇ ਫੰਡਾਮੈਂਟਲ ਰਾਈਟ, ਸਾਡੇ ਬਣਦੇ ਹੱਕਾਂ ਦੀ ਗੱਲ ਜਿਹੜੀ ਉਹ ਅਸੀਂ ਜ਼ਰੂਰ ਰੱਖਾਂਗੇ ਜੀ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਹਰਵਿੰਦਰ ਸਿੰਘ ਕਿਸਾਨ ਆਗੂ ਸਾਡੇ ਨਾਲ ਜੁੜੇ ਸੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਇੱਕੀ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ ਪਰ ਕੋਈ ਵੀ ਸਹਿਮਤੀ ਇਸ ਦੌਰਾਨ ਨਹੀਂ ਬਣੀ ਤੇ ਅਸੀਂ ਆਪਣੀ ਜ਼ਮਾ ਜ਼ਮੀਨ ਨੂੰ ਇੱਥੇ ਜੋ ਕਬਜ਼ੇ 'ਚ ਨਾ ਲਈ ਜਾਏ ਉਸ ਦੇ ਲਈ ਪੂਰੇ ਯਤਨ ਕਰਾਂਗੇ।
ਹੋਣ ਵਾਲਾ ਕੰਮ ਹੋਣ ਵਾਲਾ ਉੱਥੇ ਕੰਮ ਆ।
ਵਰਦੀ ਵਾਲੇ ਹੋਰ ਦੂਜੇ ਤੀਜੇ ਜਿਹੜੇ ਆ।
ਕਿ ਪ੍ਰਸ਼ਾਸਨ ਤੇ ਕਿ ਪ੍ਰਸ਼ਾਸਨ ਤੇ ਕਿਸਾਨ ਆਮੋ ਸਾਹਮਣੇ ਹੋਣਗੇ ਹੁਣ। ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ।